ਫਾਤੜਾ ਬੰਡਲ ਦੇ ਚੌਂਕੀ ਬਾਸਾਪੁਰ ਵਿਖੇ ਕੋਈ ਬਿਤੀਰਾ ਧਮਾਕਾ ਹੋਇਆ ਐ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਿਹੜੀ ਇੱਥੇ ਘਟਨਾ ਹੋਈ ਹੈ ਬਾਸਾਪੁਰ ਪੁਲਿਸ ਪੁਲ ਚੌਂਕੀ ਦੇ ਵਿੱਚ ਸਾਰੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਹਰ ਐਂਗਲ ਤੋਂ ਚੈੱਕ ਕੀਤਾ ਜਾ ਰਿਹਾ ਹੈ ਖੇਤਾਂ ਵਿੱਚ ਵੀ ਜਾ ਕੇ ਜਿਹੜੇ ਨਾਲ ਖੇਤ ਲੱਗਦੇ ਇਸ ਬਾਉਂਡਰੀ ਲੱਗਦੀ ਹੈ ਜਿਹੜਾ ਆਫਿਸ ਵਿੱਚ ਸੀਸੇ ਟੁੱਟੇ ਹਨ ਕਿਨ ਕਾਰਨਾਂ ਕੋ ਟੁੱਟੇ ਧਮਾਕਾ ਹੋਇਆ ਕਿਸ ਚੀਜ਼ ਦਾ ਥਾ ਧਮਾਕਾ ਇਹ ਸਾਰਾ ਹੁਣ ਪੁਲਿਸ ਤਹਿਕੀਕਾ ਦੇ ਵੀ ਸਾਹਮਣੇ ਆਣਾ ਹੈ ਪੁਲਿਸ ਹਰ ਐਂਗਲ ਤੋਂ ਇਸ ਦੀ ਜਾਂਚ ਕਰ ਰਹੀ ਹੈ ਜਲ ਵਿਸ਼ਵਾਸ ਦਵਾਇਆ ਤੁਸੀਂ ਕਿਸੇ ਪ੍ਰਕਾਰ ਤੋਂ ਡਰਨ ਦੀ ਲੋੜ ਨਹੀਂ ਹੈ ਪੰਜਾਬ ਪੁਲਿਸ ਤੁਹਾਡੀ ਸੁਰੱਖਿਆ ਦੇ ਵਿੱਚ ਹੈ ਇਹ ਕੱਲ ਦੇਰ ਰਾਤ ਇੱਥੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ ਸੋ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਇੱਥੇ ਟੀਮ ਪਹੁੰਚੀ ਹੈ ਮੈਂ ਵੀ ਪਹੁੰਚਿਆ ਸੋ ਜਿਹੜਾ ਸਾਰਾ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਐਗਜ਼ਾਮਿਨ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਬਟ ਹਜੇ ਤੱਕ ਸਾਨੂੰ ਨਾ ਤਾਂ ਕੋਈ ਇਹੋ ਜੀ ਚੀਜ਼ ਮਿਲੀ ਹੈ ਕਿ ਜਿਹਦੇ ਵਿੱਚ ਕੋਈ ਗ੍ਰੇਨੇਡ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਉਹਦਾ ਰੈਸਿਡਿਊ ਮਿਲਿਆ ਪਰ ਫਿਰ ਵੀ ਸਾਡੀ ਤਫਤੀਸ਼ ਜਾਰੀ ਹੈ ਸੋ ਤਫਤੀਸ਼ ਚ ਜੋ ਵੀ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ ਜਿਹੜਾ ਵੀ ਇਨਸੀਡੈਂਟ ਹੋਇਆ ਉਹਦੀ ਪ੍ਰੋਪਰ ਤਫਤੀਸ਼ ਕਰਕੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੇ ਕਿਸੇ ਨੇ ਫੋਅ ਫਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਤੁਸੀਂ ਸ਼ੀਸ਼ੇ ਦਾ ਚਰ ਟੁੱਟੇ ਪਰ ਇਹ ਦੇਖੋ ਸਾਹਮਣੇ ਵੀ ਸ਼ੀਸ਼ਾ ਹੈ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸ਼ੀਸ਼ਾ ਚੰਗੀ ਤਰ੍ਹਾਂ ਚੁੱਕਾ ਚੁਰ ਹੋ ਗਿਆ ਤੇ ਲੈਗ ਵਿੰਡੋ ਤੋਂ ਗਿਰੇ ਨੇ ਸਭ ਤੋਂ ਜ਼ਰੂਰੀ ਹੈ ਜੀ ਕਿ ਜੇ ਕੋਈ ਗ੍ਰੇਨੇਡ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸੀਡੂ ਜਰੂਰ ਮਿਲਦਾ। ਸੋ ਰੈਸੀਡੂ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ ਰਿਸਰਚ ਕੀਤੀ ਹੈ, ਸਾਰੇ ਪਾਸੇ ਸਰਚ ਕਰਕੇ ਆਏ ਆ। ਨਾ ਤਾਂ ਉਹਦਾ ਕੋਈ ਲਿਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਜਿੱਥੇ ਉਹ ਡਿੱਗੇ ਹੋ ਉੱਥੇ ਗੱਡਾ ਵੀ ਬਣੂਗਾ। ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਜਾਰੀ ਹੈ। ਜਿਹੜੇ ਇਲਾਕੇ ਸਫੇ ਦਾ ਮਾਹੌਲ ਬਣਿਆ ਹੋਇਆ ਹੈ ਜੀ ਇਹ ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜਦੋਂ ਤਮਾਕਾ ਸੁਣਿਆ ਸੋ ਉਸ ਤੋਂ ਬਾਅਦ ਦੀ ਸਾਡੀ ਤਫਤੀਸ਼ ਚੱਲੀ ਜਿਹੜੀ ਇਹ ਨਾਲ ਬਿਲਡਿੰਗ ਲੱਗਦੀ ਹੈ ਨਹੀਂ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜੀ ਕੋਈ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਚ ਸક્ષਮ ਹੈ ਤੇ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ ਜੇ ਕੋਈ ਇਹੋ ਜੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲਾਜੀਕਲ ਐਂਡ ਤੇ ਲੈ ਕੇ ਜਾਇਆ ਜਾਊਗਾ ਕੈਮਰਾਮੈਨ ਬੀਕੇ ਕਰਗਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼